ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਮਿਤੀ 11 ਜਨਵਰੀ, ਦਿਨ ਐਤਵਾਰ, ਪਿੰਡ ਸਿਮਰੇਵਾਲਾ ਵਿਖੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਨਾਲ ਦੂਸਰਾ ਨਗਰ ਕੀਰਤਨ ਬੜੀ ਸ਼ਰਧਾ ਭਾਵਨਾ ਨਾਲ ਕੱਢਿਆ। ਦੱਸਣਯੋਗ ਗੱਲ ਹੈ ਕਿ ਸਵੇਰੇ ਇੰਨੀ ਠੰਡ ਹੋਣ ਦੇ ਬਾਵਜੂਦ ਨਗਰ ਕੀਰਤਨ ਦੀ ਪਰਿਕਰਮਾ ਵੇਲੇ ਇੰਨੀ ਤੇਜ਼ ਧੁੱਪ ਨਿਕਲੀ ਕਿ ਲੋਕਾਂ ਨੇ ਆਪਣੇ ਕੋਟ ਕੋਟੀਆਂ ਵੀ ਉਤਾਰ ਦਿੱਤੀਆਂ। ਸਿਮਰੇਵਾਲੇ ਪਿੰਡ ਨਗਰ ਕੀਰਤਨ ਦਾ ਨਜ਼ਾਰਾ ਦੇਖਣ ਯੋਗ ਸੀ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਰਫੁਲ ਨਿਊਜ਼ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਦੀ ਲਾਈਵ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਖਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਨਗਰ ਪਿੰਡ ਸਿਮਰੇਵਾਲਾ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਨਾਲ ਸੰਬੰਧਿਤ ਨਗਰ ਕੀਰਤਨ ਅਸੀਂ ਪਿੰਡ ਦੇ ਵਿੱਚ ਕੱਢਿਆ। ਸਾਰੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਹਰ ਪੜਾਅ 'ਤੇ ਸੰਗਤ ਨੇ ਬਹੁਤ ਤਰ੍ਹਾਂ ਦੇ ਵੰਨ ਸੁਵੰਨੇ ਲੰਗਰ ਸੀ, ਉਹ ਲਾਏ ਔਰ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ। ਢਾਡੀ ਸਿੰਘਾਂ ਨੇ ਬਹੁਤ ਸੋਹਣਾ ਮਤਲਬ ਆਪਦਾ ਪ੍ਰੋਗਰਾਮ ਪੇਸ਼ ਕੀਤਾ। ਸੋ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਗਰ ਕੀਰਤਨ ਦਾ ਔਰ ਦੇਸ਼ ਵਿਦੇਸ਼ਾਂ ਵਿੱਚ ਸਾਡੇ ਨੌਜਵਾਨਾਂ ਨੇ ਵੀ ਵੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਮਰੇ ਵਾਲਾ ਪਿੰਡ ਤੋਂ ਪਾਵਰਫੁਲ ਚੈਨਲ ਵਾਲਿਆਂ ਨੇ ਸਾਡੇ ਪਿੰਡ ਜਾ ਕੇ ਅੱਜ ਪਿੰਡ ਤੋਂ ਨਗਰ ਕੀਰਤਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ 'ਤੇ ਨਗਰ ਕੀਰਤਨ ਕੀਤਾ ਗਿਆ। ਉਹਨਾਂ ਨੇ ਬਹੁਤ ਵਧੀਆ ਸਾਡਾ ਸਹਿਯੋਗ ਦਿੱਤਾ। ਨਗਰ ਨਿਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਨੇ ਇਹ ਨਗਰ ਕੀਰਤਨ ਕੀਤਾ ਗਿਆ। ਇਸ ਲਈ ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸਿਮਰੇਵਾਲ ਦੀ ਸਮੂਹ ਸੰਗਤ ਵੱਲੋਂ ਪਾਵਰਫੁਲ ਨਿਊਜ਼ ਚੈਨਲ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਡੇ ਨਗਰ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਰੱਖੇ ਗਏ ਨਗਰ ਕੀਰਤਨ ਦੀ ਕਵਰੇਜ ਕੀਤੀ ਅਤੇ ਸਾਰਾ ਪ੍ਰੋਗਰਾਮ ਲਾਈਵ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਦਿਖਾਇਆ। ਅਸੀਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਨੂੰ ਸਹਿਯੋਗ ਦਿੱਤਾ ਅਤੇ ਸਾਡੇ ਰੌਣਕਾਂ ਨੂੰ ਵਧਾਇਆ। ਦੁਬਾਰਾ ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦਾ, ਸਿਮਰੇ ਵਾਲੇ ਦੀ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਕੋਟਾਨ ਕੋਟਾਨ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਾਰੇ ਨਗਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਸੇਵਾ ਲੈ ਲਈ ਹੈ। ਕੋਟਾਨ ਕੋਟਾਨ ਧੰਨਵਾਦ ਪਾਵਰਫੁਲ ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਇੱਥੇ ਬਹੁਤ ਵੱਡੀ ਸੇਵਾ ਨਿਭਾਈ ਹੈ। ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਸਾਡੇ ਤੋਂ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਸਾਡੇ ਜੋ ਨੌਜਵਾਨ ਬਾਹਰ ਦੇਸ਼ਾਂ ਤੇ ਵਿਦੇਸ਼ਾਂ ਦੇ ਹਨ, ਵਿਦੇਸ਼ਾਂ ਦੇ ਵਿੱਚ ਹਨ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਨਗਰ ਦੀ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਗੁਰਦੁਆਰਾ ਕਮੇਟੀ ਦੇ ਸੇਵਾਦਾਰਾਂ ਵੱਲੋਂ ਮੈਂ ਗ੍ਰੰਥੀ ਸਿੰਘ ਬਲਵਿੰਦਰ ਸਿੰਘ ਸਮੂਹ ਸੰਗਤ ਦਾ, ਸਮੂਹ ਨੌਜਵਾਨ ਵੀਰਾਂ ਦਾ ਜੋ ਵਿਦੇਸ਼ਾਂ ਦੇ ਵਿੱਚ ਹਨ, ਧੰਨਵਾਦ ਕਰਦਾ ਹਾਂ। ਇਹ ਹੀ ਅਰਦਾਸ ਬੇਨਤੀ ਕਰਦਾ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਸਾਰੇ ਨਗਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸਾਰੇ ਨਗਰ ਤੋਂ ਸੇਵਾ ਲੈ ਲੈਣ। ਸਮੂਹ ਨਗਰ ਨੂੰ ਬੇਨਤੀ ਹੈ ਭਾਈ, ਸਮੂਹ ਸੰਗਤ ਨੂੰ ਗੁਰੂ ਵਾਲੇ ਜ਼ਰੂਰ ਬਣੋ, ਅੰਮ੍ਰਿਤ ਦੀ ਦਾਤ ਛਕੋ, ਨਾਮ ਜਪੋ, ਵੰਡ ਕੇ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਰਫੁਲ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਸਿਮਰੇ ਵਾਲੇ ਦੀ ਸਾਧ ਸੰਗਤ ਦਾ ਧੰਨਵਾਦ, ਕਮੇਟੀ ਦਾ ਧੰਨਵਾਦ। ਸਾਡੀ ਗ੍ਰਾਮ ਪੰਚਾਇਤ ਪਿੰਡ ਸਿਮਰੇ ਵਾਲੇ ਵੱਲੋਂ ਸਾਰੀ ਕਮੇਟੀ ਦਾ ਧੰਨਵਾਦ। ਦੂਰੋਂ ਨੇੜੋਂ ਚੱਲ ਕੇ ਆਈ ਜਿਹੜੀ ਸਾਧ ਸੰਗਤ, ਉਹਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਮਨ ਵਿੱਚ ਬੇਅੰਤ ਮਾਣ ਸਤਿਕਾਰ ਮਾਇਆ ਭੇਜੀ ਹੈ, ਸਤਿਗੁਰੂ ਜੀ ਰਹਿਮਤ ਕਰਨ, ਖਜ਼ਾਨੇ ਭਰਪੂਰ ਕਰਨ, ਦਰੋਂ ਘਰੋਂ ਨਾਮ ਦਾਨ, ਗੁਰਸਿੱਖੀ ਜੀਵਨ ਪਾਵਨ ਪਵਿੱਤਰ ਚਰਨਾਂ ਦਾ ਪਿਆਰ ਬਖਸ਼ਿਸ਼ ਕਰਕੇ ਨਿਹਾਲ ਕਰਨ। ਸੋ ਜਿੰਨਾ ਵੀ ਆਪਾਂ ਸਤਿਕਾਰ ਕਰਾਂਗੇ ਗੁਰੂ ਸਾਹਿਬ ਦਾ, ਗੁਰੂ ਓਨੀਆਂ ਰਹਿਮਤ ਦੇ ਘਰ ਵਿੱਚ ਆਣ ਕੇ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰਾਂਗੇ। ਜੇ ਬਾਪ ਨੂੰ ਪੁੱਤਰ ਪਿਆਰ ਕਰਦਾ ਹੈ ਤੇ ਬਾਪ ਬਾਪੂ ਨੂੰ ਘੁੱਟ ਕੇ ਛਾਤੀ ਨਾਲ ਲਾਉਂਦਾ, ਉਹਨੂੰ ਪਿਆਰ ਕਰਦਾ ਹੈ। ਅੱਜ ਆਪਣਾ ਬਾਪੂ ਦੀਨ ਦੁਨੀਆ ਦਾ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਲਕੀ ਵਿੱਚ ਸੁਭਾਇਮਾਨ ਹੋ ਕੇ ਨਗਰ ਕੀਰਤਨ ਦੇ ਵਿੱਚ ਗੁਰੂ ਘਰ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਿਹਾ ਹੈ। ਆਪਾਂ ਗੁਰੂ ਦੇ ਦੀਦਾਰ ਕਰਨੇ ਨੇ, ਗੁਰੂ ਦਾ ਸਤਿਕਾਰ ਕਰਨਾ ਹੈ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ, ਅਗਲੇ ਪੜਾਅ ਤੇ ਚੱਲ ਕੇ ਜਿਹੜਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰਨ ਦੇ ਸੇਵਾ ਵਿੱਚ ਹਾਜ਼ਰ ਹਾਂ। ਸੋ ਬੇਨਤੀਆਂ ਪ੍ਰਵਾਨ ਕਰਿਓ ਜੇ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਮੈਂ ਕਾਰਡ ਵੀ ਲੈ ਕੇ ਆਉਣਾ ਯਾਰ।
99150
26888।
ਆਇਆ ਪਿਤਾ ਜਿਨ੍ਹਾਂ ਦਾ ਤੇ ਜਲਦੀ ਕਰੋ।
ਯਾਰੀ ਚੱਲ ਕੇ ਦਰਸ਼ਨ ਪਾਈਏ, ਜੂਨੀ ਆਈਏ। ਜਰਨੈਲ ਕਵੀ ਸ਼ਰਨ
ਦਾ ਮੇਰਾ ਅੱਲਾ ਪਾਲਾ, ਮੈਨੂੰ ਅੱਜ ਪਟਨੇ। ਸਰਦਾਰ ਹਰਪ੍ਰੀਤ ਸਿੰਘ ਸੰਧੂ, ਗੁਰਫਤਿਹ ਸਿੰਘ ਜੀ, ਉਹਨਾਂ ਵੱਲੋਂ ਵੀ ਜਥੇ ਦੇ ਮਾਣ ਵਿੱਚ, ਉਹਨਾਂ ਵੱਲੋਂ ਵੀ ਇਤਿਹਾਸ ਜੀ। ਸ਼ਰ੍ਹਾ ਕਹਿੰਦੀ ਅੱਲਾ ਪਾਕ ਲਹਿੰਦੇ ਵਾਲੇ ਪਾਸੇ ਵਸਦਾ ਏ, ਪਰ ਅੱਜ ਤੋਂ ਪਹਿਲਾਂ ਤੁਸਾਂ ਜਦੋਂ ਵੀ ਨਮਾਜ਼ ਗੁਜ਼ਾਰੀ ਏ, ਲਹਿੰਦੇ ਵੱਲ ਨੂੰ ਮੂੰਹ ਕਰਕੇ।
ਜਥਾ ਸਾਨੂੰ ਮਿਲਿਆ, ਜਿਨ੍ਹਾਂ ਦਾ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਨਾਮ ਚੱਲ ਰਿਹਾ। ਭਾਈ ਕੁਮਾਰ ਸਾਹਿਬ ਸਭਰਾਵਾਂ ਵਾਲੇ, ਇਹਨਾਂ ਤੋਂ ਆਪਾਂ ਬਹੁਤ ਕੁਝ ਸਿੱਖਣ ਦੀ ਲੋੜ ਆ। ਅਸੀਂ ਤੀਜੇ ਪੜਾਅ ਤੇ ਖੜ੍ਹੇ ਆ।
2200 ਮੀਲ ਤੋਂ ਉੱਪਰ ਪੰਧ ਬਣਦਾ ਹੈ ਜਿਹੜਾ ਭੀਖਮ ਸ਼ਾਹ ਨੇ ਪੰਜਾਬ ਦੀ ਧਰਤੀ ਤੋਂ ਚੱਲ ਕੇ ਤੇ ਗੁਰੂ ਦੇ ਦੀਦਾਰ ਕਰਨ ਵਾਸਤੇ। ਕਿੰਨੀ ਨਿਮਰਤਾ ਹੈ, ਕਿੰਨਾ ਗੁਰੂ ਤੇ ਭਰੋਸਾ ਹੈ, ਕਿੰਨੀ ਸ਼ਰਧਾ ਹੈ ਕਿ ਇਸਲਾਮ ਨੂੰ ਮੰਨਣ ਵਾਲਾ ਮਨੁੱਖ ਹੋਵੇ ਤੇ ਆਪਣੇ ਧਰਮ ਦੀ ਸ਼ਰ੍ਹਾ ਤੋਂ ਉਲਟ ਚੜ੍ਹਦੇ ਵੱਲ ਨੂੰ ਮੁਖ ਕਰਕੇ ਨਮਾਜ਼ ਗੁਜ਼ਾਰੇ। ਸਿੱਖੋ, ਸਾਨੂੰ ਮਾਣ ਹੋਣਾ ਚਾਹੀਦਾ ਹੈ ਆਪਣੇ ਗੁਰੂ ਉੱਤੇ ਕਿ ਸਾਡਾ ਐਡਾ ਗੁਰੂ ਵੱਡਾ, ਜਿਹਦੇ ਚਰਨਾਂ ਵਿੱਚ ਦੂਸਰੇ ਧਰਮਾਂ ਨੂੰ ਮੰਨਣ ਵਾਲੇ ਲੋਕ ਆਣ ਕੇ ਝੁਕ ਗਏ। ਤੇ ਮਾਮੇ ਕਿਰਪਾਲ ਚੰਦ ਨੇ ਜਾ ਕੇ ਦਾਦੀ ਮਾਂ ਮਾਤਾ ਨਾਨਕੀ ਨੂੰ ਬੇਨਤੀ ਕੀਤੀ ਹੈ, ਮਾਤਾ ਗੁਜਰੀ ਨੂੰ ਜਾ ਕੇ ਬੇਨਤੀ ਕੀਤੀ ਕਿ ਪੰਜਾਬ ਦੀ ਧਰਤੀ ਤੋਂ ਇੱਕ ਪੀਰ ਆਇਆ, ਉਹਦੇ ਨਾਲ ਉਹਦੇ ਚੇਲੇ ਨੇ, ਉਹ ਸਾਹਿਬਜ਼ਾਦੇ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਸਮੇਂ ਦੀ ਨਜ਼ਾਕਤ, ਸਮਾਂ ਬੜਾ ਭਿਆਨਕ ਸੀ, ਸਰਕਾਰ ਬੜੀ ਕਹਿਰਵਾਨ ਸੀ। ਮਾਤਾ ਗੁਜਰੀ ਤੇ ਮਾਤਾ ਨਾਨਕੀ ਨੇ ਮਾਮੇ ਕਿਰਪਾਲ ਚੰਦ ਨੂੰ ਇਹ ਕਹਿ ਦਿੱਤਾ ਕਿ ਭੀਖਮ ਪੀਰ ਨੂੰ ਕਹਿ ਦਿਓ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਪ੍ਰਚਾਰ ਦੌਰੇ ਤੇ ਗਏ ਹੋਏ ਨੇ। ਸਰਕਾਰ ਤੋਂ ਬਿਨਾਂ ਵਾਪਸ।
ਭੀਖਮ ਸ਼ਾਹ।
ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ।
ਤੇਰੀ ਜਗੀ ਅਮਰ ਕਹਾਣੀ।
ਭਾਵੇਂ ਕਰਵਾਉਂਦਾ ਸੋਈ, ਲਫ਼ਜ਼ ਭਰਦਾ ਖੁਸ਼ਬੋਈ। ਮਹਿਕਾਂ ਦੀਆਂ ਲਪਟਾਂ ਆਵਣ, ਹਿਰਦਿਆਂ ਨੂੰ ਠੰਡ ਪਹੁੰਚਾਵਣ। ਇਸੇ ਬਾਝੇ ਹੋ ਜੇ ਕਲਿਆਣ ਜੀ ਚਰਨਾਂ ਨਾਲ ਲੱਗੀਆਂ। ਟੁੱਟ ਨਾ ਪ੍ਰੀਤਮਾ, ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ।
ਰਚ ਗਈ ਅਖਾੜਾ ਇੰਦਰ, ਗਾਵਣ ਵਿੱਚ ਰਿਸ਼ੀ ਮੁਨਿੰਦਰ, ਦੌੜ ਜਨ।
ਝੜੀਆਂ ਛੰਦਾਂ ਦੀਆਂ ਸ਼ਹਿਰੀ ਲਾਣ ਜੀ ਚਰਨਾਂ ਨਾਲ ਲੱਗੀਆਂ। ਟੁੱਟ ਨਾ ਪ੍ਰੀਤਮਾ, ਟੁੱਟ ਨਾ ਪ੍ਰੀਤਮਾ, ਜਾਣ ਜੀ ਚਰਨਾਂ ਨਾਲ ਲੱਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜਥੇ ਵੱਲੋਂ ਇਹ ਥੋੜੇ ਥੋੜੇ ਪੈਸੇ ਇਕੱਠੇ ਕਰਕੇ, ਉਗਰਾਹੀ ਇਕੱਠੀ ਕਰਕੇ ਭਾਈ ਲੰਗਰ ਲਾਏ ਜਾਂਦੇ।
ਹਾਂਜੀ,
ਉਹਨਾਂ ਰੋਕ।
ਉੱਥੇ ਆ, ਹਲੋ ਓਏ, ਇੱਥੇ ਤਾਂ ਉੱਪਰ ਜਾਵਾਂ।
ਕੋਈ ਨਗਰ 100 ਸਾਲ ਨੂੰ ਪਹੁੰਚੇ ਆ। ਇਸ ਕਰਕੇ ਭਾਈ ਆਪਾਂ ਸਾਰਿਆਂ ਨੂੰ ਹੀ
ਪ੍ਰਧਾਨ, ਲਿੰਕ ਭੇਜੀ ਯਾਰ। ਕਾਕੇ, ਕਾਕੇ। ਚਲੋ ਯਾਰ। ਤੁਸੀਂ ਨੰਬਰ ਲਾ ਕੇ ਤੁਸੀਂ ਮਸ ਲਾਏ।
ਵੀ ਪੜਾਅ ਖਤਮ ਹੋ ਗਏ ਤੇ ਅਸੀਂ ਇੱਥੋਂ ਚਲੇ ਜਾਈਏ, ਨਹੀਂ।
ਸਤਿ ਸ੍ਰੀ ਅਕਾਲ।
ਦਰਬਾਰ ਤੱਕ ਚੱਲਣਾ।
ਸਤਿ ਸ੍ਰੀ ਅਕਾਲ।
ਆ ਜਾ। ਹਾਂ, ਇਸ ਤੋਂ ਅੱਗੇ ਸਰਦਾਰ ਮੋਹਨ ਸਿੰਘ ਜੀ ਬਰਾੜ, ਇਹਨਾਂ ਦੇ ਗ੍ਰਹਿ ਵਿਖੇ ਇੱਕ ਹੋਰ ਪੜਾਅ ਭਾਈ ਆਉਣਾ। ਇਸੇ ਤਰ੍ਹਾਂ ਸੰਗਤਾਂ ਨੇ
ਅਗਨ ਵਿੱਚ ਭੁੱਜਦਾ, ਰਾਹ ਘਰ ਆਪਣੇ ਦਾ ਦੱਸ ਦੇ। ਹਨ ਕਿਸ ਬੰਕ ਦੁਆਰੇ ਮੇਨ ਚੁਬਾਰੇ, ਕਿਰਪਾ ਨਿਧ ਠਾਕੁਰ ਮੇਰੇ,
ਬਖਸ਼ਿਸ਼ ਦੇ ਖੋਲ੍ਹ ਭੰਡਾਰੇ, ਦਿਓ ਦੀਦਾਰੇ। ਜਾਣ ਹੈ ਉਹੀ ਸਿੰਦਰਾ।
ਇਹਨੂੰ ਅਲੱਗ ਆਏ ਤਨ ਮਨ ਧਨ ਗੁਰੂ ਦੇ ਅਰਪਣ ਕਰ ਦਿੱਤਾ। ਤੁਰਿਆ ਆਉਂਦਾ ਪੰਡਤ ਸ਼ਿਵਦੱਤ। ਇੱਕ ਦਿਨ ਰਾਣੀ ਮੈਣੀ ਤੇ ਫਤਿਹ ਚੰਦ।
ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ, ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਕਦੇ ਨਾ ਚਾਵਾਂ ਮੈਂ, ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਕਦੇ ਨਾ ਚਾਵਾਂ ਮੈਂ, ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ, ਸਬਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਦਿੱਤਾ। ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਗੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ, ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੇ ਗੁਰੂ ਸਾਹਿਬ ਜੀ, ਵੱਡਿਆਂ ਭਾਗਾਂ ਵਾਲਿਓ, ਨਗਰਕੀਰਤਨ ਵਿੱਚ ਹਾਜ਼ਰੀਆਂ ਲਵਾ ਰਹੇ ਹੋ। ਸਾਡੇ ਸਤਿਕਾਰਯੋਗ
ਬਾਲਾ ਪ੍ਰੀਤਮ ਨੂੰ ਯਾਦ ਕਰਦੇ ਨੇ, ਵਜਦ ਵਿੱਚ ਆਈ ਹੋਈ।
ਆ ਨਾਲੇ ਪਤਾ ਲੱਗ ਜੂਗਾ ਹੁਣ ਨਾ।
ਨਹੀਂ, ਉੱਥੇ ਬੈਠੀ ਆ ਵਿਚਾਰੇ।
ਤੇ ਉੱਪਰ ਰੱਖ ਦਿੱਤਾ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਮਹਾਰਾਜ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਵਾਹਿਗੁਰੂ, ਵਾਹਿਗੁਰੂ ਜੀ।